ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Dharmik Geet ਸਿੱਖਾਂਗੇ ਜੀ, Kalgidhar Dashmesh Pita Jiha ਦੁਨੀਆ ਤੇ ਕੋਈ ਹੋਇਆ ਨਾ। ਤੇ ਇਸ ਗੀਤ ਨੂੰ ਆਪਾਂ ਜਦੋਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਕਰਦੇ ਹਾਂ, ਤੇ ਚੌਥੇ ਕਾਲੇ ਨੂੰ ਸਾ ਮੰਨ ਕੇ ਜਦੋਂ ਗਾਇਨ ਕੀਤਾ ਜਾਂਦਾ ਹੈ ਇਹ ਗੀਤ ਤਾਂ ਕਿਹੜੇ ਕਿਹੜੇ ਸੁਰ ਲੱਗਦੇ ਹਨ, ਆਪ ਜੀ ਸਕਰੀਨ ਤੇ ਦੇਖ ਸਕੋਗੇ। ਤੇ ਹੁਣ ਆਪਾਂ ਇਸ ਗੀਤ ਨੂੰ ਸਥਾਈ ਤੇ ਇੱਕ ਅੰਤਰਾ ਸਿੱਖਾਂਗੇ ਤੇ ਅਗਲੇ ਅੰਤਰੇ ਜੋ ਕਿ ਸੇਮ ਇਸੇ ਤਰੀਕੇ ਨਾਲ ਹੋਣਗੇ। ਆਪਾਂ ਹੁਣ ਸਿੱਖਦੇ ਹਾਂ ਸਥਾਈ। Kalgidhar Dashmesh Pita Jiha, Kalgidhar Dashmesh Pita Jiha ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। Kalgidhar Dashmesh Pita Jiha ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। Kalgidhar Dashmesh Pita Jiha, Kalgidhar Dashmesh Pita Jiha ਦੁਨੀਆ ਤੇ ਕੋਈ ਹੋਇਆ ਨਾ। Kalgidhar Dashmesh Pita Jiha ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ।
Kalgidhar Dashmesh Pita Jiha ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। ਜਿਸ ਦੀ ਤੇਗ ਦੀ ਧਾਰ ਦੇ ਅੱਗੇ ਜ਼ਾਲਮ ਕੋਈ ਖਲੋਇਆ ਨਾ, ਜਿਸ ਦੀ ਤੇਗ ਦੀ ਧਾਰ ਦੇ ਅੱਗੇ ਜ਼ਾਲਮ ਕੋਈ ਖਲੋਇਆ ਨਾ, ਜਿਸ ਦੀ ਤੇਗ ਦੀ ਧਾਰ ਦੇ ਅੱਗੇ ਜ਼ਾਲਮ ਕੋਈ ਖਲੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। ਅੰਤਰਾ। ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਕਾਰ ਵੀ ਆਏ। ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਕਾਰ ਵੀ ਆਏ। ਧਰਮ ਕਰਮ ਦਾ ਬੀਜ ਕਿਸੇ ਨੇ ਸਤਿਗੁਰ ਬਾਝੋਂ ਬੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਕਾਰ ਵੀ ਆਏ। ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਕਾਰ ਵੀ ਆਏ। ਧਰਮ ਕਰਮ ਦਾ ਬੀਜ ਕਿਸੇ ਨੇ ਸਤਿਗੁਰ ਬਾਝੋਂ ਬੋਇਆ ਨਾ।
ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ Dharmik Geet ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।